ਮੈਂ ਉਸ ਹਰ ਇੱਕ ਨੌਜਵਾਨ ਦੇ ਹੱਕ ਦੇ ਵਿੱਚ ਆ ਜਿਹੜਾ ਪੰਜਾਬ ਦੀ ਗੱਲ ਕਰੂਗਾ। ਭਾਨੇ ਸਿੱਧੂ ਨੇ ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ। ਭਾਨੇ ਸਿੱਧੂ ਨੇ ਲੱਖਾਂ ਕਰੋੜਾਂ ਰੁਪਈਆ ਉਹਨਾਂ ਠੱਗ ਚੋਰ ਏਜੰਟਾਂ ਤੋਂ ਜਿਹੜੇ ਨੇ ਲੋਕਾਂ ਦੇ ਮੜਾਏ ਨੇ, ਜਿਹੜੇ ਦੋ ਦੋ ਤਿੰਨ ਤਿੰਨ ਸਾਲ ਦੇ, ਚਾਰ ਚਾਰ ਸਾਲ ਦੇ ਫਸੇ ਹੋਏ ਸੀ। ਮੈਨੂੰ ਨਾ ਹਾਸਾ ਆਉਂਦਾ, ਠੀਕ ਆ। ਭਾਨਾ ਸਿੱਧੂ, ਮੈਂ ਕੋਈ ਭਾਨੇ ਸਿੱਧੂ ਦਾ ਵਕੀਲ ਬਣ ਕੇ ਨਹੀਂ ਇੱਥੇ ਬੈਠਾ, ਮੈਂ ਕੋਈ ਭਾਨੇ ਸਿੱਧੂ ਦਾ ਕੋਈ ਮੇਰਾ, ਮੈਂ ਇੱਕ ਗੱਲ ਕਹਿੰਦਾ ਨਾ, ਭਾਨਾ ਸਿੱਧੂ ਮੇਰਾ ਕੋਈ ਭੂਆ ਦਾ ਪੁੱਤ ਨਹੀਂ ਬਾਈ, ਠੀਕ ਆ ਨਾ। ਹਾਸਾ ਆਉਂਦਾ ਯਾਰ, ਤੁਸੀਂ ਲੱਖ ਰੁਪਈਆ ਤਾਂ ਕਹਿ ਦਿਓ ਘੱਟ ਤੋਂ ਘੱਟ, ਜੇ ਕੋਈ ਝੂਠਾ ਉਹਦੇ ਪਰਚਾ ਪਾਉਣਾ ਹੀ ਆ। ਜਦੋਂ ਬੰਦਾ ਪੋਸਟ ਪਾ ਕੇ ਜਾਂ ਜਿਵੇਂ ਵੀ ਜਿਵੇਂ ਕਿਵੇਂ ਕਰਕੇ ਉਹ ਲੈ ਸਕਦਾ ਯਾਰ, ਉਹ ਦਸ ਹਜ਼ਾਰ ਰੁਪਈਆ ਉਹ ਵੀ ਖੋਊਗਾ, ਦਸ ਹਜ਼ਾਰ ਖੋਊਗਾ ਯਾਰ, ਇਹ ਗੱਲ ਪਚ ਸਕਦੀ ਆ ਯਾਰ? ਕੇਸ ਪਾਉਣਾ ਦਾ ਕੋਈ ਚੱਜ ਦਾ ਤਾਂ ਪਾ ਲੈਂਦੇ ਉਹ ਤੇ। ਰੁਪਈਆ ਮੜਾਤਾ, ਦਸ ਲੱਖ ਮੜਾਤਾ ਕਿਸੇ ਦਾ, ਪੰਦਰਾਂ ਮੜਾਤਾ ਕਿਸੇ ਦਾ, ਪੰਜ ਮੜਾਤਾ ਕਿਸੇ ਦਾ, ਦੋ ਮੜਾਤਾ, ਬਾਈ ਗਲਤ ਕੀ ਕਰਤਾ ਭਾਨੇ ਨੇ, ਗੁਨਾਹ ਕੀ ਕਰਤਾ? ਉਹ ਯਾਰ ਚਿੱਟੇ ਵਾਲੇ ਦਾ ਫੜ ਲਓ ਜਿਨ੍ਹਾਂ ਨੇ ਘਰਾਂ ਦੇ ਘਰ ਪੱਟ ਤੇ।
ਬਾਈ, ਇੱਕ ਪਾਸੇ ਚਲੋ ਇਲਜ਼ਾਮ ਲਗਾਣੇ ਅਲੱਗ ਚੀਜ਼ ਹੈ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਪੁਲਿਸ ਕਸਟਡੀ ਵਿੱਚ ਉਸ ਤੇ ਤਸ਼ੱਦਦ ਵੀ ਕੀਤਾ ਗਿਆ, ਜੋ ਨਿਰਵਸਤਰ ਕਰਕੇ ਉਸ ਨੂੰ ਠੰਡ ਦੇ ਵਿੱਚ ਰੱਖਿਆ ਗਿਆ।
ਬਾਈ ਦੇਖੋ, ਪੁਲਿਸ ਦਾ ਜਿਹੜਾ ਵਤੀਰਾ ਹੈ ਨਾ, ਆਪਾਂ ਚੁਰਾਸੀ ਦਾ ਖਾੜਕੂ ਸੰਘਰਸ਼ ਚੱਕ ਕੇ ਦੇਖ ਲਈਏ, ਉਹਨਾਂ ਨੌਜਵਾਨਾਂ ਦੇ ਨਾਲ ਵੀ ਹੁੰਦਾ ਰਿਹਾ। ਪੁਲਿਸ ਦਾ ਵਤੀਰਾ ਆਪਾਂ ਸਭ ਨੂੰ ਪਤਾ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਜਿਹੜੀ ਆ ਕੁੱਟਦੀ ਰਹੀ ਆ। ਲੱਖੇ ਸਿਧਾਣੇ ਦੇ ਲਾਈਵ ਦੇ ਵਿੱਚ ਇਹ ਗੱਲ ਲੱਖੇ ਨੇ ਜਿਹੜੀ ਆ ਨਸ਼ਰ ਕੀਤੀ ਸੀ ਕਿ ਹਾਂ ਭਾਨੇ ਸਿੱਧੂ ਨੂੰ ਇੱਕ ਸੌ ਦੋ ਡਿਗਰੀ, ਇੱਕ ਸੌ ਤਿੰਨ ਡਿਗਰੀ ਬੁਖਾਰ ਦੇ ਵਿੱਚ ਨਿਰਵਸਤਰ ਕਰਕੇ ਕੁੱਟਿਆ ਗਿਆ। ਬਾਈ ਅਰ ਲੱਖੇ ਨੇ ਹੋਰ ਵੱਡਾ ਇਲਜ਼ਾਮ ਲਗਾਇਆ ਕਿ ਸੀਐਮ ਨੇ ਭਾਨੇ ਸਿੱਧੂ ਦੀ ਕਟਾਈ ਦੇਖੀ। ਯਾਰ ਇੱਕ ਹੈੱਡ ਆਫ the state ਆ, ਇੱਕ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਜੇ ਤੁਸੀਂ ਤੁਹਾਡੇ ਪੰਜਾਬ ਦੇ ਨੌਜਵਾਨ ਦੀ ਕਟਾਈ ਤੁਸੀਂ ਲਾਈਵ ਦੇਖ ਰਹੇ ਹੋ, ਯਾਰ ਫਿੱਟ ਲਾਹਣਤਾ ਯਾਰ ਇਹ ਜੀ ਰਾਜਨੀਤੀ। ਪਹਿਲੀ ਗੱਲ ਤਾਂ ਉਹ ਲੇਡੀ ਨਹੀਂ ਸਾਹਮਣੇ ਆਈ ਜਿਸ ਨੇ ਭਾਨੇ ਸਿੱਧੂ ਦੇ ਉੱਪਰ ਇਲਜ਼ਾਮ ਲਾਏ ਕਿ ਮੇਰਾ ਭਾਨੇ ਨੇ ਦਸ ਹਜ਼ਾਰ ਰੁਪਈਆ ਖੋਹ ਲਿਆ, ਉਹ ਸਾਹਮਣੇ ਨਹੀਂ ਆਈ। ਹੁਣ ਦੇਖਦੇ ਆ ਫਿਰ ਜਿਸ ਲੇਡੀ ਦੀ ਚੇਨ ਖੋਹੀ ਆ, ਗੋਲਡ ਚੇਨ ਖੋਹੀ ਆ, ਉਹ ਲੇਡੀ ਕਦ ਤੱਕ ਸਾਹਮਣੇ ਆਉਂਦੀ ਆ। ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਜਾਗਰੂਕ ਕਰੋਗੇ, ਤੁਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰੋਗੇ, ਤੁਸੀਂ ਪੰਜਾਬ ਦੇ এনवायरमेंਟ ਦੀ ਗੱਲ ਕਰੋਗੇ, ਤੁਸੀਂ ਉਹਨਾਂ ਠੱਗ ਏਜੰਟਾਂ ਨੂੰ, ਠੀਕ ਆ ਭਾਨੇ ਨੇ ਗਲਤ ਕੀਤਾ ਹੋਊਗਾ, ਮੰਨ ਗਿਆ ਜੀ, ਭਾਨੇ ਦਾ ਕੋਈ ਹੱਕ ਨਹੀਂ ਬਣਦਾ, ਮੈਂ ਭਾਨੇ ਨੂੰ ਵੀ ਕਹਿ ਬਾਈ ਤੇਰਾ ਕੋਈ ਹੱਕ ਨਹੀਂ ਬਣਦਾ ਕਿਸੇ ਤੋਂ ਪੈਸੇ ਦਬਾਉਣ ਦਾ, ਠੀਕ ਆ। ਫਿਰ ਸਰਕਾਰ ਕੀ ਕਰਦੀ ਆ ਬਾਈ? ਸਖਤ ਕਾਨੂੰਨ ਲੈ ਕੇ ਆਵੇ ਇਹਨਾਂ ਠੱਗ ਚੋਰ। ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿ ਰਿਹਾ, ਆਪਣਾ ਕੰਮ ਬਹੁਤ ਨੇ, ਬਹੁਤ ਬਹੁਤ ਬੰਦੇ ਨੇ ਜਿਹੜੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ, ਇਮਾਨਦਾਰੀ ਨਾਲ ਕਰ ਰਹੇ ਨੇ, ਪਰ ਜਿਹੜੇ ਠੱਗ ਚੋਰ ਏਜੰਟ ਆਮ ਲੋਕਾਂ ਦਾ ਪੈਸਾ ਜਿਹੜਾ ਗਬਨ ਕਰਦੇ ਨੇ, ਆਮ ਲੋਕਾਂ ਨੂੰ ਪੈਸੇ ਪਿੱਛੇ ਹੈਰਾਨ ਕਰਦੇ ਨੇ, ਬਾਈ ਸਰਕਾਰ ਉਹਨਾਂ ਦੇ ਪਿੱਛੇ ਕਾਨੂੰਨ ਕਿਉਂ ਨਹੀਂ ਲੈ ਕੇ ਆਉਂਦੀ?
ਇੱਕ ਵਾਰੀ ਪੜ੍ਹ ਤਾਂ ਲਓ, ਇੱਕ ਵਾਰੀ ਉਹ ਸਾਰਾ ਮਾਮਲਾ ਦੇਖ ਤਾਂ ਲਓ ਕਿ ਭਾਨਾ ਕੀ ਕਰ ਰਿਹਾ ਯਾਰ। ਕਿਤੇ ਕਿਸੇ ਨੌਜਵਾਨ ਦੇ ਨਾਲ ਗਲਤ ਹੋ ਕੇ ਕਿਤੇ ਉਹ ਸਿਸਟਮ ਦਾ ਸਤਾਇਆ ਹੋਇਆ ਦੁਬਾਰੋਂ ਹੱਥਾਂ ਦੇ ਵਿੱਚ ਹਥਿਆਰ ਨਾ ਚੱਕ ਲਏ ਯਾਰ। ਲੱਖਾ ਸਿਧਾਣਾ ਉਹ ਰਾਹ ਤੋਂ ਮੁੜਿਆ, ਭਾਨਾ ਬਾਈ ਨਹੀਂ ਮੁੜ ਹੋਣਾ, ਲੋਕੋ ਗਵਾ ਲਓਗੇ ਭਾਨੇ ਨੂੰ। ਸਿਸਟਮ ਦੇ ਫੇਲੀਅਰ ਦੀ ਵਜ੍ਹਾ ਦੇ ਨਾਲ ਕਿਤੇ ਭਾਨਾ ਸਿਸਟਮ ਦਾ ਬਾਗੀ ਹੋ ਕੇ ਨਾ ਖੜ ਜਾਵੇ ਯਾਰ।
ਭਾਨਾ ਸਿੱਧੂ ਪੰਜਾਬ ਦਾ ਉਹ ਨੌਜਵਾਨ ਜਿਸ ਨੂੰ ਅਕਸਰ ਹੀ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਹੋਏ ਵੇਖਿਆ ਹੋਵੇਗਾ। ਤਾਂ ਭਾਨਾ ਸਿੱਧੂ ਤੇ ਪਰਚਾ ਦਰਜ ਹੁੰਦਾ ਹੈ ਇੱਕ ਔਰਤ ਤੋਂ ਰਿਸ਼ਵਤ ਮੰਗਣ ਦੇ ਮਾਮਲੇ ਦੇ ਵਿੱਚ, ਤਾਂ ਜਿਸ ਤੋਂ ਬਾਅਦ ਚਾਹੇ ਕੋਈ ਵਕੀਲ ਹੋਵੇ, ਚਾਹੇ ਕੋਈ ਪੱਤਰਕਾਰ ਹੋਵੇ, ਚਾਹੇ ਕੋਈ ਆਮ ਇਨਸਾਨ ਹੋਵੇ, ਉਹ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆ ਖਰਾ ਉਤਰਿਆ। ਤਾਂ ਉੱਥੇ ਹੀ ਪੱਤਰਕਾਰ ਸੰਸਾਰਦੀਪ ਸਿੰਘ ਵੀ ਜੋ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆ ਉਤਰਿਆ, ਗੱਲਬਾਤ ਕਰਾਂਗੇ। ਤਾਂ ਸਵਾਗਤ ਹੈ ਬਾਈ ਤੁਹਾਡਾ ਸਾਡੇ ਚੈਨਲ ਤੇ।
ਸ਼ੁਕਰੀਆ ਬਾਈ ਰਮਨ। ਮੈਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਨਹੀਂ, ਮੈਂ ਉਸ ਹਰ ਇੱਕ ਨੌਜਵਾਨ ਦੇ ਹੱਕ ਦੇ ਵਿੱਚ ਆ ਜਿਹੜਾ ਪੰਜਾਬ ਦੀ ਗੱਲ ਕਰੂਗਾ। ਭਾਨੇ ਸਿੱਧੂ ਨੇ ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ। ਭਾਨੇ ਸਿੱਧੂ ਨੇ ਲੱਖਾਂ ਕਰੋੜਾਂ ਰੁਪਈਆ ਉਹਨਾਂ ਠੱਗ ਚੋਰ ਏਜੰਟਾਂ ਤੋਂ ਜਿਹੜੇ ਨੇ ਲੋਕਾਂ ਦੇ ਮੜਾਏ ਨੇ, ਜਿਹੜੇ ਦੋ ਦੋ ਤਿੰਨ ਤਿੰਨ ਸਾਲ ਦੇ, ਚਾਰ ਚਾਰ ਸਾਲ ਦੇ ਫਸੇ ਹੋਏ ਸੀ।
ਬਾਈ ਨੌਜਵਾਨ ਹੈ ਹੀ ਕਿੰਨੇ ਕੁ ਨੇ ਪੰਜਾਬ 'ਚ? ਆਪਾਂ ਲੱਖੇ ਸਿਧਾਣੇ ਦੀ ਗੱਲ ਕਰ ਲਈਏ, ਭਾਨਾ ਸਿੱਧੂ ਦੀ ਗੱਲ ਕਰ ਲਈਏ, ਤੀਸਰਾ ਨਾਮ ਨਹੀਂ ਬੰਦੇ ਦੇ ਮੂੰਹ ਤੇ ਆਉਂਦਾ। ਫਿਰ ਇਹੀ ਤਾਂ ਗੱਲ ਹੈ, ਇਹਨਾਂ ਨੌਜਵਾਨਾਂ ਤੇ ਹੀ ਜੋ ਪਰਚੇ ਹੋ ਰਹੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ ਹੈ।
ਬਾਈ ਨੌਜਵਾਨ ਠੀਕ ਆ ਹਨਾ, ਜਿੰਨੇ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਵੀ ਨੌਜਵਾਨ ਹੈ ਕਿੰਨੇ ਕੁ ਨੇ। ਲੱਖਾ ਬਾਈ ਆ, ਭਾਨਾ, ਹੋਰ ਬਹੁਤ ਨੇ। ਸਿੱਧੂ ਮੂਸੇਵਾਲਾ ਸੀ, ਚਲੋ ਉਸ ਵਿਚਾਰੇ ਨਾਲ ਹਨਾ ਇੱਕ ਟ੍ਰੈਜਡੀ ਹੋ ਗਈ। ਬਾਈ ਦੀਪ ਸੀਗਾ, ਸੰਦੀਪ ਨੰਗਲ ਅੰਬੀਆਂ ਕਬੱਡੀ ਨੂੰ ਲੈ ਕੇ ਕਿੰਨਾ ਚਿੰਤਤ ਸੀਗਾ, ਚਲੋ ਚਲੇ ਗਏ, ਪਰ ਬੋਲ ਤਾਂ ਰਿਹਾ ਨਾ ਪੰਜਾਬ ਦਾ ਨੌਜਵਾਨ। ਮੈਂ ਹਰ ਉਸ ਨੌਜਵਾਨ ਦੇ ਹੱਕ ਦੇ ਵਿੱਚ ਆ, ਹਰ ਉਸ ਨੌਜਵਾਨ ਦੇ ਲਈ ਬੋਲਣਾ ਮੇਰਾ ਨਹੀਂ, ਹਰ ਉਸ ਪੰਜਾਬੀ ਦਾ ਫਰਜ਼ ਆ ਜਿਸ ਨੌਜਵਾਨ ਦੇ ਉੱਪਰ ਗਲਤ ਹੋ ਰਿਹਾ ਤੇ ਉਹ ਪੰਜਾਬ ਦੇ ਹੱਕਾਂ ਨੂੰ ਲੈ ਕੇ ਬੋਲਦਾ।
ਬਾਈ ਭਾਨਾ ਸਿੱਧੂ ਦੀ ਗੱਲ ਕਰੀਏ, ਜਿਸ ਨੇ ਲੱਖਾਂ ਰੁਪਇਆ ਮੁੜਵਾਤਾ ਲੋਕਾਂ ਦਾ, ਕਰੋੜਾਂ ਰੁਪਇਆ ਮੁੜਵਾਤਾ। ਹਾਲਾਂਕਿ ਲੋਕ ਇਹ ਵੀ ਕਹਿੰਦੇ ਨੇ ਕਿ ਅਸੀਂ ਖੁਦ ਕਹਿੰਦੇ ਸੀਗੇ ਕਿ ਸਾਡੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਲੈ ਲੈ, ਪਰ ਉਹ ਮਨਾ ਕਰ ਦਿੰਦਾ ਸੀ। ਤੁਹਾਨੂੰ ਲੱਗਦਾ ਕਿ ਉਹ ਬੰਦਾ ਦਸ ਹਜ਼ਾਰ ਪਿੱਛੇ ਕਿਸੇ ਨੂੰ ਬਲੈਕਮੇਲ ਕਰੂਗਾ?
ਹਾਸਾ ਆਉਂਦਾ ਯਾਰ ਮੈਨੂੰ, ਮੈਨੂੰ ਨਾ ਹਾਸਾ ਆਉਂਦਾ। ਠੀਕ ਆ, ਭਾਨਾ ਸਿੱਧੂ, ਮੈਂ ਕੋਈ ਭਾਨੇ ਸਿੱਧੂ ਦਾ ਵਕੀਲ ਬਣ ਕੇ ਨਹੀਂ ਇੱਥੇ ਬੈਠਾ, ਮੈਂ ਕੋਈ ਭਾਨੇ ਸਿੱਧੂ ਦਾ ਕੋਈ ਮੇਰਾ, ਮੈਂ ਇੱਕ ਗੱਲ ਕਹਿੰਦਾ ਨਾ, ਭਾਨਾ ਸਿੱਧੂ ਮੇਰਾ ਕੋਈ ਭੂਆ ਦਾ ਪੁੱਤ ਨਹੀਂ ਬਾਈ, ਠੀਕ ਆ ਨਾ। ਹਾਸਾ ਆਉਂਦਾ ਯਾਰ, ਤੁਸੀਂ ਲੱਖ ਰੁਪਈਆ ਤਾਂ ਕਹਿ ਦਿਓ ਘੱਟ ਤੋਂ ਘੱਟ, ਜੇ ਕੋਈ ਝੂਠਾ ਉਹਦੇ ਪਰਚਾ ਪਾਉਣਾ ਹੀ ਆ, ਘੱਟ ਤੋਂ ਘੱਟ ਲੱਖ ਰੁਪਈਆ ਕਹਿ ਦਿਓ। ਲੱਖ ਹੁੰਦਾ, ਦੋ ਲੱਖ ਹੁੰਦਾ, ਪੰਜ ਲੱਖ ਹੁੰਦਾ, ਦਸ ਲੱਖ ਹੁੰਦਾ, ਅਸੀਂ ਮੰਨ ਲੈਂਦੇ। ਪਰ ਰਮਨ, ਭਾਨਾ ਸਿੱਧੂ ਉਹ ਸ਼ਖਸੀਅਤ ਆ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਵੇ ਕਿੰਨੇ ਫੋਲੋਅਰ ਨੇ। ਭਾਨੇ ਸਿੱਧੂ ਜੇ ਇੱਕ ਪੋਸਟ ਪਾਵੇ, ਭਾਨਾ ਸਿੱਧੂ ਕੀ ਨਹੀਂ ਲੈ ਸਕਦਾ, ਹੈ ਨਾ? ਜਦੋਂ ਬੰਦਾ ਪੋਸਟ ਪਾ ਕੇ ਜਾਂ ਜਿਵੇਂ ਵੀ ਜਿਵੇਂ ਕਿਵੇਂ ਕਰਕੇ ਉਹ ਲੈ ਸਕਦਾ ਯਾਰ, ਉਹ ਦਸ ਹਜ਼ਾਰ ਰੁਪਈਆ ਉਹ ਵੀ ਖੋਊਗਾ।
ਦਸ ਹਜ਼ਾਰ ਖੋਊਗਾ ਯਾਰ, ਇਹ ਗੱਲ ਪਚ ਸਕਦੀ ਆ ਯਾਰ? ਕੇਸ ਪਾਉਣਾ ਦਾ ਕੋਈ ਚੱਜ ਦਾ ਤਾਂ ਪਾ ਲੈਂਦੇ ਉਹ ਤੇ।
ਬਾਈ ਇੱਕ ਪਾਸੇ ਚਲੋ ਇਲਜ਼ਾਮ ਲਗਾਉਣੇ ਅਲੱਗ ਚੀਜ਼ ਹੈ, ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਪੁਲਿਸ ਕਸਟਡੀ ਵਿੱਚ ਉਸ ਤੇ ਤਸ਼ੱਦਦ ਵੀ ਕੀਤਾ ਗਿਆ, ਜੋ ਨਿਰਵਸਤਰ ਕਰਕੇ ਉਸ ਨੂੰ ਠੰਡ ਦੇ ਵਿੱਚ ਰੱਖਿਆ ਗਿਆ।
ਬਾਈ ਦੇਖੋ, ਪੁਲਿਸ ਦਾ ਜਿਹੜਾ ਵਤੀਰਾ ਹੈ ਹਨਾ, ਆਪਾਂ ਚੁਰਾਸੀ ਦਾ ਖਾੜਕੂ ਸੰਘਰਸ਼ ਚੱਕ ਕੇ ਦੇਖ ਲਈਏ, ਉਹਨਾਂ ਨੌਜਵਾਨਾਂ ਦੇ ਨਾਲ ਵੀ ਹੁੰਦਾ ਰਿਹਾ। ਪੁਲਿਸ ਦਾ ਵਤੀਰਾ ਆਪਾਂ ਸਭ ਨੂੰ ਪਤਾ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਜਿਹੜੀ ਆ ਕੁੱਟਦੀ ਰਹੀ ਆ। ਲੱਖੇ ਸਿਧਾਣੇ ਦੇ ਲਾਈਵ ਦੇ ਵਿੱਚ ਇਹ ਗੱਲ ਲੱਖੇ ਨੇ ਜਿਹੜੀ ਆ ਨਸ਼ਰ ਕੀਤੀ ਸੀ ਕਿ ਹਾਂ ਭਾਨੇ ਸਿੱਧੂ ਨੂੰ ਇੱਕ ਸੌ ਦੋ ਡਿਗਰੀ ਇੱਕ ਸੌ ਤਿੰਨ ਡਿਗਰੀ ਬੁਖਾਰ ਦੇ ਵਿੱਚ ਨਿਰਵਸਤਰ ਕਰਕੇ ਕੁੱਟਿਆ ਗਿਆ। ਬਾਈ ਅਰ ਲੱਖੇ ਨੇ ਹੋਰ ਵੱਡਾ ਇਲਜ਼ਾਮ ਲਗਾਇਆ ਕਿ ਸੀਐਮ ਨੇ ਭਾਨੇ ਸਿੱਧੂ ਦੀ ਕੁਟਾਈ ਦੇਖੀ। ਯਾਰ ਇੱਕ ਹੈੱਡ ਆਫ the state ਆ, ਇੱਕ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਜੇ ਤੁਸੀਂ ਤੁਹਾਡੇ ਪੰਜਾਬ ਦੇ ਨੌਜਵਾਨ ਦੀ ਕੁਟਾਈ ਤੁਸੀਂ ਲਾਈਵ ਦੇਖ ਰਹੇ ਹੋ, ਯਾਰ ਫਿੱਟ ਲਾਹਣਤ ਆ ਯਾਰ ਇਹੋ ਜਿਹੀ ਰਾਜਨੀਤੀ ਤੇ। ਯਾਰ
ਫਿਰ ਬਾਈ ਉਹ ਸਮਾਂ ਜਿਸ ਸਮੇਂ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾਏ ਗਏ ਤੇ ਅੱਜ ਦੇ ਸਮੇਂ 'ਚ ਫਰਕ ਕੀ ਰਹਿ ਗਿਆ?
ਇਹੀ ਤਾਂ ਗੱਲ ਆ ਨਾ, ਫਿਰ ਬਦ- ਫਿਰ ਬਦਲਾਵ ਕਿੱਥੇ ਆ ਬਾਈ? ਗੱਲ ਤਾਂ ਇਹੀ ਆ ਨਾ, ਉਹ ਨੌਜਵਾਨ, ਮੈਂ ਭਾਨੇ ਨੂੰ ਉਹਨਾਂ ਨੌਜਵਾਨਾਂ ਦੇ ਨਾਲ ਕੰਪੇਅਰ ਨਹੀਂ ਕਰ ਰਿਹਾ ਯਾਰ, ਉਹ ਉਹ ਮਤਲਬ ਉਹਨਾਂ ਦਾ ਜਨੂਨ ਅਲੱਗ ਸੀ, ਉਹ ਅਲੱਗ ਤਰ੍ਹਾਂ ਦੇ, ਉਹ ਬੜਾ ਸਾਡੇ ਲਈ ਸਤਿਕਾਰਤ ਸ਼ਖਸੀਅਤਾਂ ਨੇ ਉਹ। ਪਰ ਗੱਲ ਇੱਥੇ ਇਹ ਆ ਜਾਂਦੀ ਹੈ ਕਿ ਉਹ ਵੀ ਪੰਜਾਬ ਦੇ ਨੌਜਵਾਨ ਸੀ, ਭਾਨਾ ਵੀ ਪੰਜਾਬ ਦਾ ਨੌਜਵਾਨ ਆ, ਉਹਨਾਂ ਨੇ ਵੀ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ, ਭਾਨਾ ਵੀ ਪੰਜਾਬ ਦੇ ਹੱਕਾਂ ਲਈ ਬੋਲਦਾ।
ਬਾਈ ਜਿਹੜਾ ਜਿਹੜਾ ਨੌਜਵਾਨ ਐਦਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਹਕੂਮਤ ਦੀਆਂ ਨਜ਼ਰਾਂ 'ਚ ਚੁਭਣ ਕਾਹਤੇ ਲੱਗ ਜਾਂਦਾ ਉਹ?
ਤੁਹਾਡੇ ਸਵਾਲ ਦੇ ਵਿੱਚ ਰਮਨ ਤੁਹਾਡਾ ਜਵਾਬ ਆ ਕਿ ਜਿਹੜਾ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਉਹ ਤਾਂ ਚੁਭੂਗਾ ਨਾ। ਜਦੋਂ ਤੁਸੀਂ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਜਾਗਰੂਕ ਕਰੋਗੇ, ਤੁਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰੋਗੇ, ਤੁਸੀਂ ਪੰਜਾਬ ਦੇ এনवायरमेਂਟ ਦੀ ਗੱਲ ਕਰੋਗੇ, ਤੁਸੀਂ ਉਹਨਾਂ ਠੱਗ ਏਜੰਟਾਂ ਨੂੰ, ਠੀਕ ਆ ਭਾਨੇ ਨੇ ਗਲਤ ਕੀਤਾ ਹੋਊਗਾ, ਮੰਨ ਗਿਆ ਜੀ ਭਾਨੇ ਦਾ ਕੋਈ ਹੱਕ ਨਹੀਂ ਬਣਦਾ, ਮੈਂ ਭਾਨੇ ਨੂੰ ਵੀ ਕਹਿ ਦਿੰਦਾ ਬਾਈ ਤੇਰਾ ਕੋਈ ਹੱਕ ਨਹੀਂ ਬਣਦਾ ਕਿਸੇ ਤੋਂ ਪੈਸੇ ਦਬਾਉਣ ਦਾ, ਠੀਕ ਆ। ਫਿਰ ਸਰਕਾਰ ਕੀ ਕਰਦੀ ਆ ਬਾਈ? ਸਖਤ ਕਾਨੂੰਨ ਲੈ ਕੇ ਆਵੇ ਇਹਨਾਂ ਠੱਗ ਚੋਰ। ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿ ਰਿਹਾ, ਆਪਣਾ ਕੰਮ ਬਹੁਤ ਨੇ, ਬਹੁਤ ਬਹੁਤ ਬੰਦੇ ਨੇ ਜਿਹੜੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ, ਇਮਾਨਦਾਰੀ ਨਾਲ ਕਰ ਰਹੇ ਨੇ, ਪਰ ਜਿਹੜੇ ਠੱਗ ਚੋਰ ਏਜੰਟ ਆਮ ਲੋਕਾਂ ਦਾ ਪੈਸਾ ਜਿਹੜਾ ਗਬਨ ਕਰਦੇ ਨੇ, ਆਮ ਲੋਕਾਂ ਨੂੰ ਪੈਸੇ ਪਿੱਛੇ ਹੈਰਾਨ ਕਰਦੇ ਨੇ ਬਾਈ, ਠੱਗ ਸਰਕਾਰ ਉਹਨਾਂ ਦੇ ਪਿੱਛੇ ਕਾਨੂੰਨ ਕਿਉਂ ਨਹੀਂ ਲੈ ਕੇ ਆਉਂਦੀ
ਬਾਈ ਅੱਜ ਵੀ ਚੰਡੀਗੜ੍ਹ ਮੋਹਾਲੀ 'ਚ ਤੁਸੀਂ ਤਰਤਾਲੀ 'ਚ ਲੰਘ ਜਾਓ, ਸੌਰੀ ਤਰਤਾਲੀ ਦੀ ਕਹਿਣਾ, ਥ੍ਰੀ ਬੀ ਟੂ 'ਚ ਲੰਘ ਜਾਓ, ਚੌਂਤੀ 'ਚ ਲੰਘ ਜਾਓ, ਕਿੰਨੇ ਹੀ ਇੱਦਾਂ ਦੇ ਇੰਸਟੀਟਿਊਟ ਨੇ ਜਿੱਥੇ ਇਹ ਗਲਤ ਹੁੰਦਾ।
ਬਾਈ? ਉਹੀ ਗੱਲ ਆ ਨਾ, ਹੁਣ ਜਿੰਨੇ ਉੱਥੇ ਇੰਸਟੀਟਿਊਟ ਨੇ ਉਹ ਸਾਰੇ ਨਹੀਂ ਸਾਰੇ ਨਹੀਂ ਗਲਤ ਹੋ ਸਕਦੇ, ਅਸੀਂ ਇੱਜ਼ਤ ਕਰਦੇ ਹਾਂ ਉਹਨਾਂ ਲੋਕਾਂ ਦੀ, ਠੀਕ ਆ ਹਨਾ, ਉਹ ਠੀਕ ਆ ਆਪਣਾ ਯਾਰ ਕੰਮ ਵਧੀਆ ਤਰੀਕੇ ਨਾਲ ਕਰਦੇ ਨੇ, ਇਮਾਨਦਾਰੀ ਨਾਲ ਕਰਦੇ ਨੇ, ਪਰ ਜਿਵੇਂ ਕਹਿੰਦੇ ਨੇ ਵੀ ਇੱਕ ਗੰਦੀ ਮਛਲੀ ਜਿਹੜੀ ਆ ਸਾਰਾ ਤਲਾਅ ਗੰਦਾ ਕਰ ਦਿੰਦੀ ਆ, ਇੱਕਾ ਦੁੱਕਾ ਏਜੰਟਾਂ ਨੇ ਜਿਹੜਾ ਉਹਨਾਂ ਵਿਚਾਰਿਆਂ ਦਾ ਵੀ ਜਿਹੜੇ ਸਹੀ ਤਰੀਕੇ ਨਾਲ ਆਪਣਾ ਕੰਮ ਕਰਦੇ ਨੇ, ਉਹਨਾਂ ਦਾ ਜਿਹੜਾ ਨਾਂ ਬਾਈ ਖਰਾਬ ਕਰਤਾ। ਉਹ ਯਾਰ ਉਹਨਾਂ ਖਰਾਬ ਨਾਂ ਕਰਨੇ ਵਾਲਿਆਂ ਤੋਂ ਜੇ ਭਾਨੇ ਨੇ ਬੜਕ ਨਾਲ ਜਾਂ ਰੋਹਬ ਨਾਲ ਜਿਵੇਂ ਵੀ ਜਦੋਂ ਜਦੋਂ ਪੁਲਿਸ ਦੀ ਵੀ ਵਾਅਦਾ ਲੱਗ ਗਈ, ਜੇ ਭਾਨੇ ਨੇ ਕਿਸੇ ਦਾ ਰੁਪਈਆ ਮੜਾਤਾ, ਦਸ ਲੱਖ ਮੜਾਤਾ ਕਿਸੇ ਦਾ, ਪੰਦਰਾਂ ਮੜਾਤਾ ਕਿਸੇ ਦਾ, ਪੰਜ ਮੜਾਤਾ ਕਿਸੇ ਦਾ, ਦੋ ਮੜਾਤਾ, ਬਾਈ ਗਲਤ ਕੀ ਕਰਤਾ ਭਾਨੇ ਨੇ, ਗੁਨਾਹ ਕੀ ਕਰਤਾ? ਉਹ ਯਾਰ ਚਿੱਟੇ ਵਾਲੇ ਦਾ ਫੜ ਲਓ ਜਿਨ੍ਹਾਂ ਨੇ ਘਰਾਂ ਦੇ ਘਰ ਪੱਟ ਤੇ, ਉਹ ਗੈਂਗਸਟਰ ਦਾ ਫੜ ਲਓ ਜਿਨ੍ਹਾਂ ਨੇ ਦਿਨ ਦਿਹਾੜੇ ਸਿੱਧੂ ਮੂਸੇਵਾਲਾ ਮਾਰਤਾ।
ਉਹ ਨੌਜਵਾਨ ਜਿਹੜੇ ਸਾਡੇ ਖਤਮ ਕਰਤੇ, ਜਿਨ੍ਹਾਂ ਨੇ ਸੰਦੀਪ ਨੰਗਲ ਅੰਬੀਆਂ ਮਾਰਤਾ, ਉਹਨੂੰ ਤਾਂ ਇਨਸਾਫ ਦੇ ਦਿਓ। ਭਾਨਾ ਬਾਅਦ ਚੋਂ ਦੇਖ ਲਿਓ ਯਾਰ, ਭਾਨਾ ਕੋਈ ਪੰਜਾਬ ਦਾ ਮੁੱਦਾ ਥੋੜਾ।
ਭਾਨਾ ਸਿੱਧੂ ਤਾਂ ਪੰਜਾਬ ਦਾ ਇੱਕ ਉਹ ਨੌਜਵਾਨ ਹੈ ਜਿਹੜਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰਦਾ। ਚਲੋ ਪਹਿਲਾਂ ਪਰਚਾ ਹੋਇਆ ਸੀ, ਠੀਕ ਹੈ, ਮੁੜ ਕੇ ਜ਼ਮਾਨਤ ਹੋ ਜਾਂਦੀ ਹੈ, ਤੇ ਅੱਜ ਇੱਕ ਹੋਰ ਪਰਚਾ ਕਹਿੰਦੇ ਹੋ ਗਿਆ ਭਾਨੇ ਦੇ।
ਮੈਨੂੰ ਲੱਗਦਾ ਕਮੇਡੀ ਸ਼ੋਅ ਚੱਲ ਰਿਹਾ ਯਾਰ। ਪਹਿਲੀ ਗੱਲ ਤਾਂ ਉਹ ਲੇਡੀ ਨਹੀਂ ਸਾਹਮਣੇ ਆਈ ਜਿਸ ਨੇ ਭਾਨੇ ਸਿੱਧੂ ਦੇ ਉੱਪਰ ਇਲਜ਼ਾਮ ਲਾਏ ਕਿ ਮੇਰਾ ਭਾਨੇ ਨੇ ਦਸ ਹਜ਼ਾਰ ਰੁਪਈਆ ਖੋਹ ਲਿਆ, ਉਹ ਸਾਹਮਣੇ ਨਹੀਂ ਆਈ। ਹੁਣ ਦੇਖਦੇ ਆ ਫਿਰ ਜਿਸ ਲੇਡੀ ਦੀ ਚੇਨ ਖੋਹੀ ਆ, ਗੋਲਡ ਚੇਨ ਖੋਹੀ ਆ, ਉਹ ਲੇਡੀ ਕਦ ਤੱਕ ਸਾਹਮਣੇ ਆਉਂਦੀ ਆ। ਦੋ ਦਿਨ ਦੋ ਦਿਨ ਪਹਿਲਾਂ, ਦੋ ਤਿੰਨ ਕੁ ਦਿਨ ਪਹਿਲਾਂ ਇਹ ਜਿਹੜਾ ਪਰਚਾ ਹੋਇਆ ਸੀਗਾ ਹੈ ਨਾ, ਹੁਣ ਹੋ ਗਿਆ ਦੋ ਤਿੰਨ ਦਿਨ ਚ ਉਹਦੀ ਜ਼ਮਾਨਤ ਹੋ ਗਈ, ਇਹਦੀ ਵੀ ਹੋ ਜੂ। ਭਾਨਾ ਜਿਸ ਦਿਨ ਕੋਰਟ ਦੇ ਵਿੱਚ ਪੇਸ਼ ਕੀਤਾ ਭਾਨਾ ਸਿੱਧੂ ਕੀ ਕਹਿ ਗਿਆ? ਮੈਂ ਨਹੀਂ ਦਬਦਾ। ਉਹ ਸੁਨੇਹਾ ਦੇ ਗਿਆ ਨਾ, ਵੀਡੀਓ ਦੇਖੀ ਹੋਣੀ, ਉਹ ਕਹਿੰਦਾ ਮੈਂ ਨਹੀਂ ਦਬਦਾ। ਭਾਨੇ ਨੂੰ ਯਾਰ ਕੋਈ ਨਹੀਂ, ਇੱਕ ਮੈਨੂੰ ਤਾਂ ਲੱਗਦਾ ਲੱਖੇ ਸਿਧਾਣੇ ਨੇ ਜਿਵੇਂ ਗੱਲ ਕਹੀ ਸੀ ਕਿ ਪੰਜ ਸੱਤ ਪਰਚੇ ਜਿਹੜੇ ਨੇ ਲਗਾਤਾਰ ਪਾਉਣਗੇ, ਪਾਈ ਜਾਣਦੇ ਆ, ਕਦੇ ਤਾਂ ਕਦੇ ਤਾਂ ਇਹਨਾਂ ਨੂੰ ਸ਼ਰਮ ਆਊ ਏ। ਪੁਲਿਸ ਪ੍ਰਸ਼ਾਸਨ ਦੀ ਮੈਂ ਗੱਲ ਕਰ ਰਿਹਾ, ਮੁੱਖ ਮੰਤਰੀ ਸਾਹਿਬ ਭਾਨਾ ਸਾਡੇ ਪੰਜਾਬ ਦਾ ਨੌਜਵਾਨ ਆ, ਉਹਦੀ ਇੱਕ ਵਾਰੀ ਫਾਈਲ ਤਾਂ ਪੜ੍ਹ ਲਓ ਲਿਆ ਕੇ ਕਿ ਕੀ ਵਾਕਈ ਭਾਨਾ ਕਸੂਰਵਾਰ ਆ। ਇੱਕ ਵਾਰੀ ਪੜ੍ਹ ਤਾਂ ਲਓ, ਇੱਕ ਵਾਰੀ ਉਹ ਸਾਰਾ ਮਾਮਲਾ ਦੇਖ ਤਾਂ ਲਓ ਕਿ ਭਾਨਾ ਕੀ ਕਰ ਰਿਹਾ ਯਾਰ। ਕਿਤੇ ਕਿਸੇ ਨੌਜਵਾਨ ਦੇ ਨਾਲ ਗਲਤ ਹੋ ਕੇ ਕਿਤੇ ਉਹ ਸਿਸਟਮ ਦਾ ਸਤਾਇਆ ਹੋਇਆ ਦੁਬਾਰੋਂ ਹੱਥਾਂ ਦੇ ਵਿੱਚ ਹਥਿਆਰ ਨਾ ਚੱਕ ਲਏ ਯਾਰ। ਲੱਖਾ ਸਿਧਾਣਾ ਉਹ ਰਾਹ ਤੋਂ ਮੁੜਿਆ, ਭਾਨਾ ਬਾਈ ਨਹੀਂ ਮੁੜ ਹੋਣਾ, ਲੋਕੋ ਗਵਾ ਲਓਗੇ ਭਾਨੇ ਨੂੰ। ਸਿਸਟਮ ਦੇ ਫੇਲੀਅਰ ਦੀ ਵਜ੍ਹਾ ਦੇ ਨਾਲ ਕਿਤੇ ਭਾਨਾ ਸਿਸਟਮ ਦਾ ਬਾਗੀ ਹੋ ਕੇ ਨਾ ਖੜ ਜਾਵੇ ਯਾਰ, ਗਵਾ ਨਾ ਲਿਓ ਮੁੰਡੇ ਨੂੰ।
ਬਾਈ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਕਈ ਅਜਿਹੀ ਗੱਲਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ ਕਿ ਜਿਹੜੇ ਨੌਜਵਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ, ਜਿਸ ਤੋਂ ਬਾਅਦ ਨੌਜਵਾਨ ਬਾਗੀ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਕਈ ਅਜਿਹੇ ਕਾਰਨ ਬਣਦੇ ਨੇ, ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਤਸ਼ੱਦਦ ਕੀਤਾ ਜਾਂਦਾ, ਨੌਜਵਾਨ ਬਾਗੀ ਹੋ ਜਾਂਦੇ ਨੇ। ਤਾਂ ਅੱਜ ਦੇ ਜੋ ਹਾਲਾਤ ਬਣੇ ਹੋਏ ਨੇ, ਕਿਤੇ ਨਾ ਕਿਤੇ ਲੱਗਦਾ ਕਿ ਇਹ ਗੱਲ ਹੋ ਸਕਦੀ ਹੈ?
ਬਾਈ ਉਹੀ ਤਾਂ ਗੱਲ ਕਰ ਰਹੇ ਆ ਨਾ, ਨੌਜਵਾਨ ਬਾਗੀ ਨਹੀਂ ਉਸ ਸਮੇਂ ਮੈਨੂੰ ਸ਼ਬਦ ਥੋੜ੍ਹਾ ਜਿਹਾ ਮੈਨੂੰ ਸਹੀ ਨਹੀਂ ਲੱਗਿਆ, ਉਹ ਸਿਸਟਮ ਦੇ ਬਾਗੀ ਕਹਿ ਸਕਦੇ ਹੋ, ਜਾਂ ਅਕਾਲ ਤਖਤ ਸਾਹਿਬ ਦੀ ਸ਼ਹਾਦਤ ਦਾ ਬਦਲਾ ਲੈਣ ਦੇ ਲਈ ਨੌਜਵਾਨਾਂ ਨੇ ਹਕੂਮਤ ਦੇ ਖਿਲਾਫ ਜੰਗ ਛੇੜੀ। ਬਿਲਕੁਲ ਬਾਈ, ਜਦੋਂ ਤੁਸੀਂ ਬੰਦੇ ਦੇ ਝੂਠੇ ਦੇ ਝੂਠੇ ਪਰਚੇ ਪਾਈ ਜਾਓਗੇ, ਪਹਿਲਾਂ ਭਾਨਾ ਸਿੱਧੂ ਕਹਿੰਦੇ ਵੀ ਜਾਤੀ ਸੂਚਕ ਗਾਲਾਂ ਕੱਢੀਆਂ ਨੇ, ਪਹਿਲਾਂ ਵਿਚਾਰਾ ਕਿੰਨੇ ਚਿਰ ਜੇਲ੍ਹ ਦੇ ਵਿੱਚ ਲਾ ਕੇ ਆਇਆ ਹੈ ਨਾ। ਹੁਣ ਭਾਨਾ ਸਿੱਧੂ ਦੇ ਇੱਕ ਪਰਚਾ, ਹੁਣ ਦੂਆ ਪਰਚਾ, ਹਲੇ ਹੋਰ ਪਤਾ ਨਹੀਂ ਕਿੰਨੇ ਯਾਰ। ਕਿਤੇ ਬਾਈ ਗਲਤ ਰਸਤੇ ਨਾ ਤੁਰ ਪਵੇ, ਪੰਜਾਬ ਦਾ ਮਾਹੌਲ ਪਹਿਲਾਂ ਹੀ ਬਹੁਤ ਖਰਾਬ ਆ। ਕਿਤੇ ਭਾਨੇ ਦੇ ਹੱਥ ਦੇ ਵਿੱਚ ਜਦੋਂ ਹੁਣ ਸੋਸ਼ਲ ਮੀਡੀਆ ਵਾਸਤੇ ਇੱਕ ਮੋਬਾਈਲ ਹੁੰਦਾ, ਭਾਨਾ ਸਿੱਧੂ ਸੋਸ਼ਲ ਮੀਡੀਆ ਤੇ ਦੇਖਦਾ, ਕਿਤੇ ਯਾਰ ਸਾਨੂੰ ਇਹ ਖਬਰ ਨਾ ਦੇਖਣੀ ਪੈ ਜਾਏ ਕਿ ਭਾਨਾ ਸਿੱਧੂ ਬਣਿਆ ਗੈਂਗਸਟਰ।
ਬਾਈ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਉਹ ਘਰ, ਉਹ ਗਰੀਬ ਪਰਿਵਾਰ ਜਿਨ੍ਹਾਂ ਦਾ ਲੱਖਾਂ ਰੁਪਇਆ ਭਾਨਾ ਸਿੱਧੂ ਨੇ ਵਾਪਸ ਕਰਵਾਇਆ, ਕਿਆ ਉਹ ਭਾਨਾ ਸਿੱਧੂ ਦੇ ਨਾਲ ਆ ਕੇ ਖੜਦੇ ਨੇ?
ਫਰਜ਼ ਬਣਦਾ ਬਾਈ, ਹੁਣ ਉਹਨਾਂ ਦਾ ਫਰਜ਼ ਬਣਦਾ। ਕਾਫੀ ਮੈਂ ਇੰਟਰਵਿਊਜ਼ ਦੇਖ ਵੀ ਰਿਹਾ, ਕਾਫੀ ਉਹ ਵੀਰ ਜਿਹੜੇ ਨੇ, ਉਹ ਪਰਿਵਾਰ ਜਿਹੜੇ ਨੇ ਉਹ ਆ ਵੀ ਰਹੇ ਨੇ। ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਬਿਆਨ ਵੀ ਦਿੱਤਾ ਕਿ ਭਾਨੇ ਨੇ ਤਾਂ ਬਾਈ ਸਾਤੋਂ ਚਾਹ ਵੀ ਨਹੀਂ ਪੀਤੀ ਹੈਗੀ। ਹੁਣ ਉਹਨਾਂ ਲੋਕਾਂ ਦਾ ਹੀ ਫਰਜ਼ ਬਣਦਾ ਯਾਰ, ਭਾਨਾ ਤੁਹਾਡੀ ਲੜਾਈ ਲੜ ਰਿਹਾ ਸੀ, ਭਾਨੇ ਨੇ ਤੁਹਾਡੇ ਪੈਸੇ ਵਾਪਸ ਕਰਾਏ ਨੇ, ਤੁਹਾਨੂੰ ਉੱਜੜਦਿਆਂ ਨੂੰ ਤੁਹਾਨੂੰ ਵਸਦਿਆਂ 'ਚ ਕਰਤਾ ਯਾਰ। ਭਾਨੇ ਦੀ ਸਪੋਰਟ ਕਰ ਲਓ, ਭਾਨੇ ਦੀ ਸਪੋਰਟ ਕਰ ਲਓ, ਬਚਾ ਲਓ ਯਾਰ ਉਸ ਮੁੰਡੇ ਨੂੰ।
ਤਾਂ ਬਾਈ ਹੁਣ ਲਾਸਟ ਦੇ ਵਿੱਚ ਤੁਸੀਂ ਉਹਨਾਂ ਨੌਜਵਾਨਾਂ ਨੂੰ ਕਿਆ ਬੇਨਤੀ ਕਰਨਾ ਚਾਹੋਗੇ ਜਿਹੜੇ ਕਮੈਂਟਾਂ ਦੇ ਵਿੱਚ ਤਾਂ ਕਹਿੰਦੇ ਨੇ ਭਾਨੇ ਅਸੀਂ ਤੇਰੇ ਨਾਲ ਹੈ, ਪਰ ਹਜੇ ਵੀ ਘਰਾਂ ਬੈਠੇ ਨੇ?
ਸੜਕਾਂ 'ਤੇ ਆਉਣਾ ਪਊਗਾ ਬਾਈ ਉਨੱਤੀ ਤਰੀਕ ਨੂੰ। ਦੇਖੋ ਮੈਂ ਤਾਂ ਉਹਨਾਂ ਲੋਕਾਂ ਨੂੰ ਕਹਿਣ ਵਾਲਾ ਕੌਣ ਹੁੰਦਾ ਯਾਰ, ਮੇਰੇ ਤੋਂ ਵੀ ਵੱਡੇ ਵੱਡੇ ਸਿਆਣੇ ਬੰਦੇ ਬੈਠੇ ਨੇ, ਵੱਡੇ ਵੱਡੇ ਵਿਦਵਾਨ ਬੈਠੇ ਨੇ, ਵੱਡੇ ਵੱਡੇ ਸੂਝਵਾਨ ਬੈਠੇ ਨੇ। ਉਨੱਤੀ ਤਰੀਕ ਨੂੰ ਕੋਟਦੂਨੇ ਇਕੱਠ ਰੱਖਿਆ ਵਾ ਭਾਂਡੇ ਭਾਨੇ ਦੇ ਪਿੰਡ ਤੇ। ਬਾਈ ਜੇ ਬਾਕੀ ਭਾਨੇ ਨੂੰ ਪਿਆਰ ਕਰਦੇ ਹੋ, ਬਾਕੀ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਬਾਕੀ ਪੰਜਾਬ ਦੇ ਮੁੱਦੇ ਤੁਸੀਂ ਹੱਲ ਕਰਨਾ ਚਾਹੁੰਦੇ ਹੋ, ਬਾਈ ਕੋਟਦੂਨੇ ਪਹੁੰਚ ਜਾਓ। ਨਹੀਂ ਫਿਰ ਜਿਹੜੇ ਭਾਨੇ ਨੂੰ ਗਾਲਾਂ ਕੱਢਦੇ ਨੇ ਜਾਂ ਜਿਹੜੇ ਭਾਨੇ ਦੇ ਮਤਲਬ ਕਹਿੰਦੇ ਨੇ ਇਹਨੇ ਕੀ ਲੈ ਲਿਆ ਯਾਰ, ਫਿਰ ਜੇ ਤੁਸੀਂ ਕੁਝ ਕਰ ਨਹੀਂ ਨਾ ਸਕਦੇ ਤਾਂ ਬਾਈ ਤੁਹਾਨੂੰ ਕੁਝ ਬੋਲਣ ਦਾ ਵੀ ਹੱਕ ਨਹੀਂ।
ਫਿਰ ਬਾਈ ਉਹੀ ਲਾਸਟ 'ਚ ਗੱਲਾਂ ਰਹਿ ਜਾਂਦੀਆਂ ਨੇ ਵੀ ਭੋਗਾਂ ਤੇ ਇਕੱਠ ਕਰ ਲੈਂਦੇ ਨੇ ਸਾਡੇ ਵਾਲੇ।
ਬਿਲਕੁਲ, ਫਿਰ ਇਹੀ ਤਾਂ ਗੱਲ ਆ ਨਾ। ਫਿਰ ਦੀਪ ਸਿੱਧੂ ਨੂੰ ਜਿਉਂਦੇ ਜੀ, ਦੀਪ ਸਿੱਧੂ ਨੂੰ ਕੀ ਕੀ ਕਿਹਾ? ਗਦਾਰ ਏਜੰਸੀਆਂ ਦਾ। ਦੀਪ ਦੇ ਭੋਗ ਤੇ ਲੱਖਾਂ ਦਾ ਇਕੱਠ ਸੀ ਕਿ ਨਹੀਂ? ਸਿੱਧੂ ਮੂਸੇਵਾਲੇ ਨੂੰ ਕੀ ਕਿਹਾ? ਮਾਫੀ ਮੰਗਾਈ ਘਰੇ ਜਾ ਕੇ। ਸਿੱਧੂ ਮੂਸੇਵਾਲੇ ਦੇ ਭੋਗ ਤੇ ਕਿੰਨਾ ਇਕੱਠ ਸੀ? ਸੰਦੀਪ ਨੰਗਲ ਅੰਬੀਆਂ, ਇਹ ਜੀ ਇਹਨੇ ਜੀ ਐਂ ਕਰਤਾ ਕਬੱਡੀ 'ਚ, ਇਹਨੇ ਜੀ ਐਂ ਕਰਤਾ, ਸੰਦੀਪ ਨੰਗਲ ਅੰਬੀਆਂ ਦੇ ਕਿੰਨਾ ਉਹ ਸੀ?
ਤਾਂ ਮੈਨੂੰ ਇਹ ਲੱਗਦਾ ਕਿ ਸੋਸ਼ਲ ਮੀਡੀਆ ਤੇ ਸਾਥ ਦੇਣ ਦੀ ਜਗ੍ਹਾ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਜ਼ਰੂਰਤ ਹੈ।
ਗਰਾਊਂਡ ਤੇ ਗਰਾਊਂਡ ਤੇ ਆਉਣਾ ਪਊਗਾ ਬਾਈ, ਜਿਉਂਦੇ ਜੀ ਬੰਦੇ ਦੀ ਕਦਰ ਕਰਨੀ ਪਊਗੀ। ਅਸੀਂ ਦੀਪ ਸਿੱਧੂ ਗਵਾ ਲਿਆ ਸੀ, ਸਿੱਧੂ ਮੂਸੇਵਾਲਾ ਗਵਾ ਲਿਆ ਅਸੀਂ ਨੇ, ਸੰਦੀਪ ਨੰਗਲ ਅੰਬੀਆਂ ਗਵਾ ਲਿਆ ਯਾਰ। ਹੁਣ ਕਿਤੇ ਇਹੋ ਜਿਹੇ ਇੱਕਾ ਦੁੱਕਾ ਜਿਹੜੇ ਰਹਿ ਗਏ ਨੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦਾ ਸਾਥ ਦੇ ਲਓ ਯਾਰ। ਜੇ ਤੁਸੀਂ ਸਾਥ ਨਹੀਂ ਦੇ ਸਕਦੇ, ਲੱਤਾਂ ਤਾਂ ਨਾ ਖਿੱਚੋ ਯਾਰ, ਲੱਤਾਂ ਨਾ ਖਿੱਚੋ, ਕੋਈ ਗੱਲ ਨਹੀਂ ਯਾਰ, ਲੜ ਲਾਂਗੇ ਲੜਾਈ, ਕੋਈ ਗੱਲ ਨਹੀਂ, ਕਿਧਰੇ ਨਹੀਂ ਜਾਂਦਾ ਪੰਜਾਬ, ਉਹ ਲੜ ਲਾਂਗੇ।
ਫਿਰ ਬਾਈ ਅੱਜ ਵੀ ਉਹ ਲੋਕ ਕੌਣ ਨੇ ਜਿਹੜੇ ਕਮੈਂਟਾਂ ਦੇ ਵਿੱਚ ਇਹ ਕਹਿੰਦੇ ਨੇ ਕਿ ਠੀਕ ਹੋ ਗਿਆ?
ਵਿਦਵਾਨ,
ਬੁੱਧੀਜੀਵੀ।
ਸੋਸ਼ਲ ਮੀਡੀਆ ਵਿਦਵਾਨ, ਬੁੱਧੀਜੀਵੀ ਇੱਕ ਉਹ ਪ੍ਰਜਾਤੀ ਹੋਰ ਆ, ਉਹ ਗੱਲਾਂ ਹੋਰ ਨੇ, ਪਰ ਇਹ ਸੋਸ਼ਲ ਮੀਡੀਆ ਵਿਦਵਾਨ ਨੇ ਕਹਿ ਲਓ ਕਿ ਬ ਕੰਮ ਹੁੰਦਾ ਨਹੀਂ ਕੋਈ, ਰਜਾਈ ਚੋਂ ਬਾਹਰ ਨਿਕਲਣਾ ਨਹੀਂ ਹੁੰਦਾ। ਜਿਹੜੇ ਕਰਦੇ ਨੇ ਵੀ ਐਂ ਹੋ ਗਿਆ, ਭਾਨੇ ਨੇ ਐਂ ਕਰਤਾ, ਉਹਨਾਂ ਨੇ ਕੰਮ ਕਰਨਾ ਨਹੀਂ ਹੁੰਦਾ, ਬਸ ਉਹ I T ਸੈੱਲਾਂ ਦੀ ਡਿਊਟੀ ਲੱਗੀ ਆ, ਠਾ ਠਾ ਕਮੈਂਟ ਠੋਕੀ ਜਾਂਦੇ ਨੇ। ਇਹ ਉਹਨੇ ਇਹਨਾਂ ਨੂੰ ਸੀਰੀਅਸ ਨਾ ਲਿਆ ਕਰੋ ਯਾਰ।
ਧੰਨਵਾਦ ਬਾਈ।